ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਸਾਰੇ ਜਾਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਬਹੁਤ ਧੰਨਵਾਦ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਪੋਰਟ ਕੀਤਾ, ਇੱਥੋਂ ਲੈ ਕੇ ਇੱਥੋਂ ਤੱਕ ਲੈ ਕੇ ਆਏ। ਸੋ ਦਿਲੋਂ ਉਹਨਾਂ ਦਾ ਧੰਨਵਾਦ ਆ ਜੀ। ਤੇ ਅੱਜ ਹੈਗਾ ਹੈ ਐਤਵਾਰ ਦਾ ਦਿਨ ਤੇ ਅਸੀਂ ਸੋਚਿਆ ਕਿ ਅੱਜ ਚਲੋ ਸਫਾਈਆਂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਐਰਕਾਂ ਬਰਸਾਤਾਂ ਬਹੁਤ ਜ਼ਿਆਦਾ ਹੋਈਆਂ ਸੀ ਤੇ ਬਰਸਾਤਾਂ ਦੇ ਵਿੱਚ ਸਫਾਈ ਨਹੀਂ ਕੀਤੀ ਗਈ ਤੇ ਹੁਣ ਅਸੀਂ ਸਫਾਈ ਕਰ ਰਹੇ ਹਾਂ। ਫੈਨ ਵਗੈਰਾ ਸਾਫ਼, ਉਹ ਜਿਹੜੀ ਵੀਡੀਓ ਆ ਉਹ ਮੇਰੇ ਕੋਲ ਨਹੀਂ ਬਣਾਈ ਗਈ ਫੈਨ ਸਾਫ਼ ਕਰਦਿਆਂ ਦੀ, ਕਿਉਂਕਿ ਹਰਜੋਤ ਵੀ ਸੁੱਤਾ ਸੀ। ਤੇ ਇਸ ਕਰਕੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਹੁਣ ਕੀ ਕਰਦੀ ਪਈ ਹਾਂ। ਤੇ ਸੋ ਤੁਸੀਂ ਸਾਡੇ ਵਲੋਗ ਦੇ ਨਾਲ ਬਣੇ, ਬਿਲਕੁਲ ਵੀ ਸਕਿਪ ਨਾ ਕਰਿਓ ਵਲੋਗ, ਪੂਰਾ ਐਂਡ ਤੱਕ ਫੁੱਲ ਵਾਚ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦਾ ਵਲੋਗ ਕਿਵੇਂ ਦਾ ਲੱਗਾ ਵਾ। ਤੇ ਹੁਣ ਆਪਾਂ ਕਰਦੇ ਹਾਂ ਵਲੋਗ ਵਲੋਗ ਦੀ ਸਟਾਰਟਿੰਗ। ਸੋ ਇੱਥੇ ਮੈਂ ਇਹ ਬਾੜੀਆਂ ਸਾਫ਼ ਕਰ ਲਈਆਂ ਸੀ ਤੇ ਇੱਥੇ ਪਰਦਾ ਲੱਗਾ ਹੋਇਆ ਸੀ, ਉਹ ਮੈਂ ਲਾਹ ਦਿੱਤਾ। ਬਾਕੀ ਇੱਧਰ ਤੁਸੀਂ ਦੇਖੋ ਮੈਂ ਸਫਾਈ ਕਰਦੀ ਪਈ ਹਾਂ। ਇਹ ਪੱਖੇ ਵਗੈਰਾ ਸਾਰੇ ਸਾਫ਼ ਕੀਤੇ ਹੋਏ ਨੇ। ਆਹ ਦੇਖੋ ਤੁਸੀਂ, ਮੈਂ ਜੋ ਫੈਨ ਮੈਂ ਸਾਫ਼ ਕੀਤੇ ਆ ਸਾਰੇ, ਤੁਸੀਂ ਦੇਖੋ ਬਹੁਤ ਡਸਟ ਵਗੈਰਾ ਜੰਮੀ ਹੋਈ ਸੀ। ਤੇ ਤੁਹਾਨੂੰ ਪਤਾ ਵਾ ਘਰ ਦੀ ਸਫਾਈ ਵੀ ਜ਼ਰੂਰੀ ਆ। ਤੇ ਕਾਫੀ ਟਾਈਮ ਦਾ ਮਤਲਬ ਮੇਰਾ ਮਨ ਕਰਦਾ ਪਿਆ ਸੀ ਕਿ ਸਫਾਈ ਕਰੀਏ, ਸਫਾਈ ਕਰੀਏ। ਸਫਾਈ ਘਰ ਦੀ ਸਫਾਈ ਤਾਂ ਆਪਾਂ ਡੇਲੀ ਚਲੋ ਕਰਦੇ ਹਾਂ, ਜਦੋਂ ਵੀ ਝਾੜਾ ਝਾੜੂ ਲਾਉਂਦੇ ਹਾਂ ਉਸੇ ਟਾਈਮ ਆਪਾਂ ਹੈ ਨਾ ਝਾੜ ਝੰਬ ਥੋੜ੍ਹੀ ਬਹੁਤੀ ਕਰ ਲਈਦੀ ਆ। ਪਰ ਤੁਹਾਨੂੰ ਪਤਾ ਹੀ ਹੈ ਕਿ ਹੁਣ ਬਾਰਿਸ਼ ਕਾਫੀ ਹੁੰਦੀ ਰਹੀ ਸੀ ਤੇ ਉਹਦੇ ਕਰਕੇ ਸਫਾਈਆਂ ਨਹੀਂ ਹੋ ਪਾਈਆਂ ਸੀ। ਆਹ ਦੇਖੋ ਹਜੇ ਆਹ ਤੁਸੀਂ ਦੇਖ ਸਕਦੇ ਹੋ, ਸੋਰੀ ਜ਼ੂਮ ਕਰਦੀ ਹਾਂ। ਆਹ ਦੇਖੋ ਤੁਸੀਂ ਸਾਰੀ ਸਲਾਬ ਆ ਹਜੇ ਬੈ ਕਮਰੇ ਦੇ ਵਿੱਚ, ਦਿਖ ਨਹੀਂ ਰਿਹਾ। ਆਹ ਦੇਖੋ ਹਜੇ ਵੀ ਸਲਾਬ ਆ ਜੀ। ਤੇ ਸੋ ਇਹ ਬੈੱਡ ਆ, ਸੋ ਇਹਨੂੰ ਵੀ ਮੈਂ ਝਾੜ ਝੰਮ ਕਰ ਰਹੀ ਸੀ ਤੇ ਬੈੱਡ ਦੀ ਵੀ। ਸੋ ਜਾਲਾ ਵਗੈਰਾ ਮੈਂ ਸਾਰਾ ਲਾਹ ਦਿੱਤਾ। ਇੱਧਰੋਂ ਵੀ ਮੈਂ ਜਾਲਾ ਸਾਰੀਆਂ ਕੰਧਾਂ ਸਾਫ਼ ਕੀਤੀਆਂ ਹੋਈਆਂ ਨੇ, ਇੱਧਰੋਂ ਵੀ ਸਾਰੀਆਂ ਹੀ। ਤੇ ਇੱਧਰਲਾ ਜਿਹੜਾ ਕਮਰਾ ਵਾ, ਆਹ ਕੂੜਾ ਨਿਕਲਿਆ ਸਾਰਾ ਇੱਧਰੋਂ। ਤੇ ਸੋ ਇੱਧਰੋਂ ਵੀ ਮੈਂ ਕੰਧਾਂ ਕੁੰਧਾਂ ਸਾਫ਼ ਕੀਤੀਆਂ, ਇਹ ਵੀ ਮੈਂ ਫੈਨ ਸਾਫ਼ ਕੀਤਾ ਹੋਇਆ ਵਾ। ਤੇ ਉਹ ਖਿੜਕੀ ਸਾਡੀ, ਉਹ ਸੀਸਾ ਜਿਹੜਾ ਸਾਡਾ ਉਹ ਟੁੱਟ ਗਿਆ ਸੀ ਤੇ ਪਸ਼ੂਆਂ ਦਾ ਡੰਗ ਕਮਰਾ ਤਿਆਰ ਕਰ ਰਹੇ ਸੀ ਤੇ ਉਹ ਸੀਸਾ ਸਾਡੇ ਕੋਲ ਕੋਈ ਬਾਲਾ ਵਗੈਰਾ ਵੱਜ ਗਿਆ ਸੀ ਤੇ ਉਹ ਸੀਸਾ ਟੁੱਟ ਗਿਆ ਸੀ। ਤੇ ਇੱਥੇ ਬਾਕੀ ਸਾਰੀ ਆਪਾਂ ਇੱਥੋਂ ਝਾੜੂ ਲਾ ਦਿੱਤਾ ਵਾ ਮੈਂ। ਤੇ ਇਹ ਗੱਦੇ ਵਗੈਰਾ ਵੀ ਇਹਨਾਂ ਦੇ ਕਵਰ ਧੋਣੇ ਆ।
ਹੁਣ ਆਪਾਂ ਇੱਥੋਂ ਝਾੜੂ ਵਗੈਰਾ ਲਾਵਾਂਗੇ ਤੇ ਇੱਧਰ ਦੇ ਵੀ ਆਪਾਂ ਸੋਫਿਆਂ ਦੇ ਸਾਰੇ ਕਵਰ ਲਾਹ ਦਿੱਤੇ ਨੇ, ਇੱਧਰ ਦੇ ਵੀ ਕਵਰ ਲਾਹ ਦਿੱਤੇ ਨੇ। ਉਹ ਖਿੜਕੀਆਂ ਮੈਂ ਸਾਫ਼ ਕਰ ਲਈਆਂ ਨੇ ਤੇ ਸਾਰੇ ਕਵਰ ਲਾਹ ਦਿੱਤੇ ਨੇ। ਸੋ ਇਹ ਜਿਹੜੀਆਂ ਇਹਦੀ ਲਾਈਟ ਨਹੀਂ ਜਗਦੀ, ਇਹਦਾ ਬਲਬ ਖਰਾਬ ਹੋ ਗਿਆ ਇਹ ਕਮਰੇ ਦਾ, ਸੋ ਲੈ ਕੇ ਲਾਵਾਂਗੇ। ਤੇ ਇਹ ਅਸੀਂ ਲਈਆਂ ਨੇ ਛੇ ਕੁਰਸੀਆਂ ਤੇ ਤੁਸੀਂ ਦੇਖ ਸਕਦੇ ਹੋ ਲਈਆਂ ਆਪਾਂ ਛੇ ਕੁਰਸੀਆਂ, ਇੱਕ ਟੇਬਲ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਚੇਅਰ ਕਿਵੇਂ। ਮੈਨੂੰ ਇਹ ਜਿਹੜਾ ਡਿਜ਼ਾਈਨ ਸੀ ਬਹੁਤ ਵਧੀਆ ਲੱਗਾ ਸੀ ਚੇਅਰ ਦਾ ਤੇ ਇਹ ਆਪਾਂ ਲੈ ਲਈਆਂ। ਸੋ ਤੁਸੀਂ ਦੇਖ ਸਕਦੇ ਹੋ। ਸੋ ਇਹ ਜਿਹੜੇ ਫੁੱਲ ਆ, ਇਹ ਮੇਰੇ ਡੈਡੀ ਨੇ ਮੈਨੂੰ ਦਿੱਤੇ, ਹਲੇ ਤੱਕ ਮੈਂ ਸੰਭਾਲ ਕੇ ਰੱਖੇ ਨੇ। ਇਹ ਮੇਰੇ ਡੈਡੀ ਜੀ ਨੇ ਮੈਨੂੰ ਲੈ ਕੇ ਦਿੱਤੇ ਸੀ ਤੇ ਖਰਾਬ ਹੋ ਗਏ ਨੇ, ਪਰ ਮੈਂ ਇਹਨਾਂ ਨੂੰ ਸੁੱਟਣਾ ਪਸੰਦ ਨਹੀਂ ਕਰਦੀ ਤੇ ਮੈਂ ਇਹਨਾਂ ਨੂੰ ਸੰਭਾਲ ਕੇ ਰੱਖਦੀ ਹਾਂ। ਤੇ ਇਹ ਹਰਜੋਤ ਨੇ ਲਏ ਸੀ ਫਲਾਵਰ, ਸੋ ਇਹਦੇ ਵਿੱਚ ਲਾ ਦਿੱਤੇ ਨੇ ਹਰਜੋਤ। ਇਹ ਹੋਰਸ ਆ, ਘੋੜਾ, ਇਹ ਮੈਂ ਹਰਜੋਤ ਨੂੰ ਜਦੋਂ ਹਰਜੋਤ ਥੋੜ੍ਹਾ ਜਿਹਾ ਤੁਰਦਾ ਸੀ ਉਦੋਂ ਮੈਂ ਹਰਜੋਤ ਨੂੰ ਇਹ ਅਨੰਦਪੁਰ ਸਾਹਿਬ ਤੋਂ ਲੈ ਕੇ ਦਿੱਤਾ ਸੀ। ਜਦੋਂ ਆਪਾਂ ਫਸਟ ਟਾਈਮ ਅਨੰਦਪੁਰ ਸਾਹਿਬ ਗਏ ਸੀ ਉਦੋਂ ਲੈ ਕੇ ਦਿੱਤਾ ਸੀ। ਤੇ ਇਹਨੂੰ ਹੋ ਹੀ ਗਏ ਨੇ ਇਹਨੂੰ ਹੋ ਹੀ ਗਏ ਨੇ ਗਿਆਰਾਂ ਬਾਰਾਂ ਸਾਲ ਹੋ ਹੀ ਚੁੱਕੇ ਨੇ ਇਹਨੂੰ। ਤੇ ਸੋ ਇਹਨਾਂ ਦੇ ਕਵਰ ਲਾਹ ਦਿੱਤੇ ਨੇ ਤੇ ਆਪਾਂ ਹੁਣ ਇਹਨਾਂ ਨੂੰ ਕਵਰ ਜਿਹੜੇ ਇਹਨਾਂ ਦੇ ਵਾਸ਼ ਕਰਾਂਗੇ। ਤੇ ਇਹ ਜਿਹੜਾ ਟੈਡੀ ਆ ਇਹ ਜਿਹੜਾ ਟੈਡੀ ਹੈ ਇਹ ਵੀ ਹਰਜੋਤ ਜਦੋਂ ਛੋਟਾ ਸੀ ਉਦੋਂ ਲੈ ਕੇ ਦਿੱਤਾ ਸੀ ਮੈਂ ਹਰਜੋਤ ਨੂੰ। ਤੇ ਇਹ ਵਾਲਾ ਵੀ ਜਿਹੜਾ ਡੋਗ ਸੀ, ਇਹ ਵੀ ਮੈਂ ਹਰਜੋਤ ਨੂੰ ਉਦੋਂ ਹੀ ਲੈ ਕੇ ਦਿੱਤਾ ਸੀ। ਤੇ ਇਹ ਬਾਜੀਆਂ ਪਾਉਂਦਾ ਸੀ ਡੋਗ, ਪਰ ਇਹ ਹੁਣ ਖਰਾਬ ਹੋ ਗਿਆ। ਇਹਦੇ ਵਿੱਚ ਮੈਂ ਕੋਟਨ ਭਰ ਕੇ ਇਹਨੂੰ। ਇਹ ਜਿਹੜਾ ਟੈਡੀ ਆ, ਇਹ ਵੀ ਮੈਂ ਹਰਜੋਤ ਨੂੰ ਉਦੋਂ ਲੈ ਕੇ ਦਿੱਤਾ ਸੀ ਜਦੋਂ ਹਰਜੋਤ ਛੋਟਾ ਜਿਹਾ ਸੀ ਤੇ ਇਹ ਵੀ ਮੈਂ ਸੰਭਾਲ ਕੇ ਰੱਖਿਆ ਹੋਇਆ ਸੀ। ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ। ਆਹ ਦੇਖੋ, ਆਹ ਦੇਖੋ, ਟੈਡੀ ਲੈ ਕੇ ਦਿੱਤਾ ਸੀ ਹਰਜੋਤ ਨੂੰ ਮੈਂ ਤੇ ਬਹੁਤ ਨਾਈਸ ਆ, ਮੈਨੂੰ ਬਹੁਤ ਕਿਊਟ ਲੱਗਦਾ ਵਾ ਇਹ। ਸੋ ਇੱਧਰੋਂ ਮੈਂ ਸਾਰੀ ਝਾੜੂ ਲਾ ਲਿਆ ਹੈ ਤੇ ਫਰਿੱਜ ਦਾ ਕਵਰ ਵੀ ਲਾ ਲਿਆ ਹੈ ਤੇ ਇੱਥੋਂ ਮੈਂ ਝਾੜੂ ਵਗੈਰਾ ਸਾਰੇ ਲਾ ਦਿੱਤਾ ਹੈ। ਬਸ ਹੁਣ ਬਾਹਰ ਦੇ ਕਿੰਨਾ ਖਲਾਰਾ ਨਿਕਲਿਆ, ਦੇਖ ਸਕਦੇ ਹੋ। ਇੱਧਰ ਕੱਪੜੇ ਧੋਣ ਵਾਲੇ ਪਏ ਨੇ, ਕੁਝ ਮੈਂ ਮਸ਼ੀਨ 'ਚ ਪਾਏ ਨੇ, ਕੁਝ ਮਸ਼ੀਨ 'ਚ ਪਾਏ ਨੇ, ਕੱਪੜੇ ਧੋਣੇ ਨੇ। ਸਾਰਾ ਹਜੇ ਕੰਮ ਮਤਲਬ ਝਾੜੂ ਝੂੜੂ ਲਗਾਉਣ ਵਾਲਾ ਬਾਹਰ। ਤੇ ਇੱਧਰ ਦੇਖੋ ਤੁਸੀਂ ਕਿੰਨਾ ਡਸਟ ਨਿਕਲੀ ਹੋਈ ਹੈ। ਤੇ ਹੁਣ ਮੈਂ ਇੱਥੇ ਝਾੜੂ ਲਾਉਂਗੀ।
ਤੇ ਮਸ਼ੀਨ 'ਚ ਕੱਪੜੇ ਧੋਣ ਲਈ ਇੱਥੇ ਸਾਡੇ ਥੋੜ੍ਹੀ ਜਿਹੀ ਪ੍ਰੋਬਲਮ ਆ ਵਾਇਰਿੰਗ ਹੋਣ ਵਾਲੀ ਬਾਥਰੂਮ 'ਚ, ਤੇ ਮਸ਼ੀਨ ਸਾਨੂੰ ਇੱਥੇ ਲਾਉਣੀ ਪੈਂਦੀ ਆ। ਬਾਕੀ ਉਹਦੇ ਤੇ ਫਿਰ ਬਾਕੀ ਇੱਥੋਂ ਸਾਰੀਆਂ ਖਿੜਕੀਆਂ ਵਗੈਰਾ, ਛੱਤ ਸਾਰੀ ਸਾਫ਼ ਕੀਤੀ, ਸਾਰੀ ਸਾਫ਼ ਕੀਤੀ ਛੱਤ। ਬਾਕੀ ਘਰ ਦੀ ਜਿਹੜੀ ਆ ਉਹ ਸਫਾਈ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਸੋ ਇੱਥੇ ਮੈਂ ਝਾੜੂ ਲਗਾਉਂਦੀ ਲਗਾਉਂਦੀ ਬਾਹਰ ਆ ਗਈ ਸੀ ਅਤੇ ਇੱਥੇ ਫਿਰ ਜਿਹੜਾ ਕੂੜਾ ਇਕੱਠਾ ਹੋਇਆ ਸੀ, ਉਹ ਮੈਂ ਕਿਹਾ ਚਲੋ ਪੋਲੀਥੀਨ ਦੇ ਵਿੱਚ ਪਾ ਕੇ ਆਪਾਂ ਇੱਕ ਬੋਰੇ ਦੇ ਵਿੱਚ ਪਾ ਦਿੰਦੇ ਹਾਂ। ਫਿਰ ਉਸ ਨੂੰ ਆਪਾਂ ਇੱਕ ਸਾਈਡ 'ਤੇ ਰੋਡ 'ਤੇ ਸੁੱਟ ਆਉਂਦੇ ਹਾਂ। ਜਦੋਂ ਵੀ ਬੋਰਾ ਜਿਹੜਾ ਵਾ ਭਰ ਜਾਂਦਾ ਵਾ, ਫਿਰ ਉਹਨੂੰ ਆਪਾਂ ਰੋਡ 'ਤੇ ਸੁੱਟ ਆਉਂਦੇ ਹਾਂ ਕੂੜੇ ਨੂੰ। ਅਤੇ ਇੱਥੇ ਮੈਂ ਝਾੜੂ ਲਗਾ ਕੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਬਾਹਰ ਝਾੜੂ ਲਗਾਵਾਂਗੇ, ਪਰ ਜਿਹੜਾ ਪੱਤਿਆਂ ਦਾ ਖਲਾਰਾ ਪੈਂਦਾ ਬਹੁਤ ਜ਼ਿਆਦਾ ਪੈਂਦਾ ਵਾ, ਅਤੇ ਫਿਰ ਪੱਤੇ ਵੀ ਆਪਾਂ ਥੋੜ੍ਹੇ ਜਿਹੇ ਝਾੜ ਲਾਂਗੇ। ਮੈਂ ਜਦੋਂ ਵੀ ਝਾੜੂ ਲਗਾਉਣਾ ਹੁੰਦਾ ਵਾ, ਜਿਹੜੇ ਸੁੱਕੇ ਸੁੱਕੇ ਪੱਤੇ ਉਹਨਾਂ ਨੂੰ ਆਪਾਂ ਇੱਕ ਡੰਡਾ ਲੈ ਕੇ ਉਹਨਾਂ ਨੂੰ ਝਾੜ ਲੈਂਦੇ ਹਾਂ, ਤਾਂ ਕਿ ਜਿਹੜਾ ਬਾਰ ਬਾਰ ਨਾ ਖਿੱਲਰਨ, ਕਿਉਂਕਿ ਬਾਰ ਬਾਰ ਵੀ ਜਿਹੜੀ ਸਫਾਈ ਕਰਨੀ ਆ ਉਹ ਬਹੁਤ ਔਖੀ ਹੋ ਜਾਂਦੀ ਆ। ਇੱਕ ਤਾਂ ਗਰਮੀ ਬਹੁਤ ਸੀ ਅਤੇ ਗਰਮੀ ਦੇ ਵਿੱਚ ਸਫਾਈ ਕਰਨੀ ਬਹੁਤ ਔਖੀ ਹੁੰਦੀ ਆ।
ਸੋ ਮੈਂ ਡੇਲੀ ਹੀ ਇਹ ਪੱਤੇ ਝਾੜ ਲੈਂਦੀ ਹਾਂ ਜਿਹੜੇ ਸੁੱਕੇ ਸੁੱਕੇ ਹੁੰਦੇ ਆ, ਤਾਂ ਕਿ ਫਿਰ ਵਾਰ-ਵਾਰ ਨਾ ਖਿਲਰਦੇ ਰਹਿਣ। ਅਤੇ ਸੋ ਵੀਡੀਓ ਬਣਾਉਣੀ ਬਹੁਤ ਔਖੀ ਸੀ ਕਿਉਂਕਿ ਅੱਜ ਕੰਮ ਵੀ ਬਹੁਤ ਜ਼ਿਆਦਾ ਸੀ। ਮੈਂ ਕੱਪੜੇ ਵੀ ਸੁਕਾਏ ਸੀ, ਜਿਹੜੇ ਵੀ ਜਿੰਨੇ ਵੀ ਕੱਪੜੇ ਸੀ ਪੇਟੀ ਵਾਲੇ, ਬੈੱਡ ਵਾਲੇ, ਸਾਰੇ ਹੀ ਮੈਂ ਟੋਟਲ ਸੁਕਾਏ ਸੀ। ਅਤੇ ਫਿਰ ਮੈਂ ਇੱਕ ਸਾਈਡ 'ਤੇ ਮੈਂ ਮਸ਼ੀਨ ਲਗਾ ਲਈ ਸੀ ਤਾਂ ਕਿ ਮੈਂ ਕੱਪੜੇ ਵੀ ਨਾਲੋਂ ਨਾਲ ਵੋਸ਼ ਕਰ ਲਾਂ, ਕਿਉਂਕਿ ਮੇਰਾ ਇਹ ਹੁੰਦਾ ਹੈ ਕਿ ਮੈਂ ਇੱਕ ਦਿਨ ਦੇ ਵਿੱਚ ਹੀ ਸਾਰਾ ਕੰਮ ਕੰਪਲੀਟ ਕਰਨਾ ਹੁੰਦਾ ਵਾ। ਮੈਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਜਦੋਂ ਦੋ ਦਿਨ ਤਿੰਨ ਦੋ ਦਿਨ ਬਸ ਕੰਮ ਦੇ ਵਿੱਚ ਹੀ ਰੁੱਝੇ ਰਹੋ, ਇੱਕ ਦਿਨ ਕੱਪੜੇ ਸੁਕਾ ਲਓ, ਇੱਕ ਦਿਨ ਕੱਪੜੇ ਧੋ ਲਓ। ਪਰ ਮੇਰੀ ਇਹ ਆਦਤ ਆ ਕਿ ਮੈਂ ਜਦੋਂ ਵੀ ਘਰ ਦਾ ਕੰਮ ਕਰਨਾ ਵਾ, ਮੈਂ ਸਾਰਾ ਇਕੱਠਾ ਹੀ ਕਰਨਾ ਵਾ। ਸੋ ਮੈਂ ਛੇ ਕੁ ਵਜੇ ਉੱਠ ਗਈ ਸੀ, ਸਾਢੇ ਸਾਢੇ ਕੁ ਪੰਜ ਉੱਠ ਗਈ ਸੀ। ਅਤੇ ਫਿਰ ਮੈਂ ਉੱਠ ਕੇ ਪਹਿਲਾਂ ਤਾਂ ਚਲੋ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਮੈਂ ਝਾੜ ਝੰਬ ਸ਼ੁਰੂ ਕਰਤੀ ਸੀ, ਪੱਖੇ ਵਗੈਰਾ ਸਾਫ਼ ਕੀਤੇ ਸੀ ਅਤੇ ਜਿਹੜੀਆਂ ਕੰਧਾਂ 'ਤੇ ਡਸਟ ਵਗੈਰਾ ਸੀ, ਜਾਲਾ ਵਗੈਰਾ ਸੀ, ਉਹ ਮੈਂ ਲਾਹੀ ਸੀ। ਉਸ ਤੋਂ ਬਾਅਦ ਫਿਰ ਮੈਂ ਸਾਰਾ ਹੀ ਅੰਦਰੋਂ ਝਾੜੂ ਲਗਾਇਆ, ਫਿਰ ਬਾਹਰੋਂ ਮੈਂ ਝਾੜੂ ਲਗਾਉਂਦੀ ਸੀ ਅਤੇ ਕੱਪੜੇ ਵਗੈਰਾ ਮੈਂ ਮਸ਼ੀਨ ਇੱਕ ਸਾਈਡ 'ਤੇ ਲਾ ਲਈ, ਫਿਰ ਮੈਂ ਕੱਪੜੇ ਵੋਸ਼ ਕਰਨ ਲੱਗ ਪਈ। ਅਤੇ ਫਿਰ ਹਰਜੋਤ ਦੇ ਪਾਪਾ ਨੇ ਨਾਲ ਰਲ ਕੇ ਕੱਪੜੇ ਜਿਹੜੇ ਸੀ ਸਾਰੇ ਕੋਠੇ 'ਤੇ ਸੁੱਕਣੇ ਪਵਾਏ ਸੀ ਮੇਰੇ ਨਾਲ। ਅਤੇ ਉਹ ਵੀਡੀਓ ਮੈਂ ਰਿਕਾਰਡ ਨਹੀਂ ਕਰ ਪਾਈ ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਉਹ ਜਿਹੜੀ ਛੇਤੀ ਛੇਤੀ ਜਦੋਂ ਕੰਮ ਹੁੰਦਾ ਵਾ, ਆਖੀਦਾ ਕਿ ਚਲੋ ਹੈ ਨਾ ਪਹਿਲਾਂ ਕੰਮ ਕਰ ਲਈਏ, ਉਸ ਤੋਂ ਬਾਅਦ ਚਲੋ ਵੀਡੀਓ ਆਪਾਂ ਰਿਕਾਰਡ ਕਰ ਲਾਂਗੇ। ਅਤੇ ਨਾਲੇ ਵੈਸੇ ਵੀ ਵੀਡੀਓ ਰਿਕਾਰਡ ਕਰਨ ਲਈ ਕੋਈ ਨਹੀਂ ਸੀ ਘਰ, ਹਰਜੋਤ ਵੀ ਸਕੂਲ ਚਲਾ ਗਿਆ ਸੀ ਅਤੇ ਆਪਾਂ ਦੋਨੋਂ ਜਾਣੇ ਹੀ ਜਿਹੜੇ ਕੱਪੜੇ ਵਗੈਰਾ ਸੀ ਉਹ ਸੁੱਕਣੇ ਪਾ ਰਹੇ ਸੀ ਕੋਠੇ ਦੇ ਉੱਪਰ। ਸੋ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ ਜਾ ਕੇ। ਅਤੇ ਬਾਕੀ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਅਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਮੈਨੂੰ ਬਹੁਤ ਵਧੀਆ ਲੱਗਦਾ ਵਾ ਜਿਹੜੇ ਸਾਡੀ ਵੀਡੀਓ ਵੋਚ ਕਰਦੇ ਆ ਅਤੇ ਕਈ ਭੈਣਾਂ ਸਾਡੀ ਵੀਡੀਓ ਉਡੀਕਦੀਆਂ ਰਹਿੰਦੀਆਂ ਨੇ। ਸੋ ਕੋਈ ਗੱਲ ਨਹੀਂ, ਡੇਲੀ ਵੀਡੀਓ ਆਇਆ ਕਰੂਗੀ ਅਤੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਡੇਲੀ ਵੀਡੀਓ ਪਾਵਾਂ। ਅਤੇ ਸੋ ਤੁਸੀਂ ਮੈਨੂੰ ਦੋ ਤਿੰਨ ਭੈਣਾਂ ਕਹਿ ਰਹੀਆਂ ਸੀ ਕਿ ਭੈਣੇ ਤੁਸੀਂ ਵਲੋਗ ਨਹੀਂ ਪਾਇਆ, ਤੁਸੀਂ ਵਲੋਗ ਨਹੀਂ ਪਾਇਆ, ਆਪਾਂ ਤੁਹਾਡਾ ਵਲੋਗ ਦਾ ਇੰਤਜ਼ਾਰ ਕਰ ਰਹੇ ਹਾਂ। ਅਤੇ ਮੈਂ ਸੋਚਿਆ ਕਿ ਚਲੋ ਆਪਾਂ ਅੱਜ ਅਪਲੋਡ ਕਰ ਲੈਂਦੇ ਹਾਂ। ਅਤੇ ਇਹ ਸੰਡੇ ਦਾ ਵਲੋਗ ਸੀ, ਮੈਂ ਬਣਾ ਕੇ ਰੱਖਿਆ ਹੋਇਆ ਸੀ ਪਰ ਐਡਿਟ ਕਰਨ ਦਾ ਟਾਈਮ ਨਹੀਂ ਸੀ ਮਿਲਿਆ। ਅਤੇ ਸੋ ਅੱਜ ਮੈਂ ਐਡਿਟ ਕਰਕੇ ਉਸ ਤੋਂ ਬਾਅਦ ਮੈਂ ਅਪਲੋਡ ਕਰ ਦਿੱਤਾ। ਅਤੇ ਸੋ ਤੁਸੀਂ ਸਾਡਾ ਵਲੋਗ ਫੁੱਲ ਵਾਚ ਕਰਿਆ ਕਰੋ ਜੀ। ਅਤੇ ਮੈਨੂੰ ਬਹੁਤ ਵਧੀਆ ਲੱਗਦਾ ਜਿਹੜੀਆਂ ਭੈਣਾਂ ਸਾਡੇ ਵਲੋਗ ਨੂੰ ਬਹੁਤ ਪਿਆਰ ਦਿੰਦੀਆਂ ਨੇ, ਕਮੈਂਟ ਕਰਦੀਆਂ ਨੇ। ਸੋ ਆਪਾਂ ਸਾਰੇ ਭੈਣ ਭਰਾ ਰਲ ਮਿਲ ਕੇ ਹੀ ਇੱਕ ਦੂਜੇ ਨੂੰ ਸਪੋਰਟ ਕਰੀਏ ਤਾਂ ਹੀ ਅੱਗੇ ਤੱਕ ਜਾ ਸਕਦੇ ਹਾਂ ਜੀ। ਸੋ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਬਹੁਤ ਸਾਰੇ ਕਮੈਂਟ ਮੈਨੂੰ ਵਧੀਆ ਆਉਂਦੇ ਨੇ, ਭੈਣਾਂ ਵੀ ਕਰਦੀਆਂ ਨੇ, ਸਾਡੇ ਵੀਰ ਵੀ ਬਹੁਤ ਕਰਦੇ ਨੇ ਕਮੈਂਟ। ਅਤੇ ਵਾਹਿਗੁਰੂ ਸਾਰਿਆਂ ਨੂੰ ਹੀ ਤੰਦਰੁਸਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਤੇ ਬਾਕੀ ਸੋ ਇੱਥੇ ਆਪਾਂ ਇੱਕ ਸਾਈਡ 'ਤੇ ਮਸ਼ੀਨ ਲਾਈ ਸੀ ਅਤੇ ਮੈਂ ਕਿਹਾ ਚਲੋ ਹੈ ਨਾ ਪੱਤੇ ਵਗੈਰਾ ਜਿਹੜੇ ਆ ਆਪਾਂ ਇੱਕ ਸਾਈਡ 'ਤੇ ਕਰ ਲੈਂਦੇ ਹਾਂ।
ਸੋ ਅਸੀਂ
ਬਾਕੀ ਸਾਡਾ ਹਜੇ ਸਾਰਾ ਕਾਫੀ ਕੰਮ ਕਰਨ ਵਾਲਾ ਸੀ, ਇੱਥੇ ਮਿੱਟੀ ਵਗੈਰਾ ਪਾ ਕੇ ਗੇਟ ਵਗੈਰਾ ਕੱਢਣਾ ਹੈ ਅਸੀਂ ਅਤੇ ਹਾਲੇ ਤਾਂ ਟਾਈਮ ਲੱਗੂਗਾ।
ਅੱਜ ਸਾਰਾ ਕੰਮ ਕੀਤਾ, ਸੋਫੇ ਵਗੈਰਾ ਸੁੱਕਣੇ ਪਾਏ ਸੀ। ਆ ਦੇਖੋ, ਇੱਧਰ ਕੱਪੜੇ ਧੋ ਕੇ ਸੁੱਕਣੇ ਪਾਏ ਨੇ।
ਅਤੇ ਇਹ ਧੋ ਕੇ ਸੁੱਕਣੇ ਪਏ ਨੇ, ਇੱਧਰ ਚਾਰ ਰੱਖਿਆ ਹੈ। ਹੁਣ ਆਪਾਂ ਅੰਦਰ ਨੂੰ ਜਾਂਦੇ ਹਾਂ। ਉੱਧਰ ਹਰਜੋਤ ਨੂੰ ਫੀਵਰ ਹੋਇਆ ਸੀ, ਹਰਜੋਤ ਸੁੱਤਾ ਹੈ। ਹਰਜੋਤ ਦੀਆਂ ਬੁੱਕਸ ਵਗੈਰਾ ਰੱਖੀਆਂ ਹੋਈਆਂ ਨੇ। ਆਪਾਂ ਜਾਂਦੇ ਹਾਂ ਕੋਠੇ ਤੇ ਜਾਵਾਂਗੇ। ਇਹਦੇ ਵਿੱਚ ਆਪਾਂ ਬੂਟ ਵਗੈਰਾ ਰੱਖੇ ਹੋਏ ਨੇ ਤੇ ਦੇਖੋ, ਅਸੀਂ ਅੱਜ ਕੱਪੜੇ ਸੁਕਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕੱਪੜਿਆਂ ਦਾ ਪਾਇਆ ਮੈਂ ਖਲਾਰਾ। ਦੇਖੋ, ਆਹ ਦੇਖੋ, ਇਹ ਹਰਜੋਤ ਦਾ ਢੋਲ ਆ। ਇਹ ਦਿੱਲੀ ਤੋਂ ਲੈ ਕੇ ਆਏ ਸੀ ਇਹਦੇ ਪਾਪਾ, ਜਦੋਂ ਧਰਨੇ ਲੱਗਦੇ ਸੀ ਉੱਥੇ। ਤੇ ਇਹ ਮੇਰਾ ਟੈਚੀ ਆ। ਤਾਂ ਦੇਖੋ, ਸੋ ਆਹ ਤੁਸੀਂ ਸੂਟ ਦੇਖ ਰਹੇ ਹੋ, ਇਹ ਸੂਟ ਮੈਂ ਕਿਸੇ ਭੈਣ ਕੋਲੋਂ ਰੈਡੀ ਕਰਵਾਇਆ ਸੀ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਰੈਡੀ ਕੀਤਾ ਭੈਣ ਨੇ ਸੂਟ। ਜੇ ਤੁਸੀਂ ਕਿਸੇ ਨੇ ਵੀ ਕਰਵਾਉਣਾ ਹੋਊਗਾ ਤਾਂ ਮੈਨੂੰ ਮੈਂ ਮੈਸੇਜ ਕਰ ਦਿਓ। ਤੇ ਬਹੁਤ ਪਿਆਰਾ ਸੂਟ ਰੈਡੀ ਕੀਤਾ ਸੀ ਆ ਭੈਣ ਨੇ। ਆਹ ਦੁਪੱਟਾ ਹੈ, ਤੇ ਜੇ ਕਿਸੇ ਨੇ ਕਰਵਾਉਣਾ ਹੋਊਗਾ ਤੇ ਦੱਸ ਦਿਓ ਤੁਸੀਂ। ਆਹ ਵੇਖੋ, ਗਲੇ ਤੇ ਵੀ ਬਹੁਤ ਸੋਹਣੀ ਕਢਾਈ ਕੀਤੀ ਹੋਈ ਆ। ਵਰਕ ਉਹ ਤੁਹਾਡੇ ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੋਗੇ, ਉਹ ਤੁਹਾਨੂੰ ਵਰਕ ਕਰਕੇ ਦੇ ਦੇਣਗੇ। ਆ ਦੇਖੋ, ਬਹੁਤ ਸੋਹਣਾ ਸੂਟ ਰੈਡੀ ਕੀਤਾ ਹੋਇਆ ਭੈਣ ਨੇ। ਸੋ ਤੁਸੀਂ ਜ਼ਰੂਰ ਦੱਸਿਓ ਜੇ ਕਿਸੇ ਨੇ ਵੀ ਕਰਵਾਉਣਾ ਹੋਊਗਾ ਭੈਣ ਨੇ। ਤੇ ਬਹੁਤ ਵਧੀਆ ਪ੍ਰਾਈਜ਼ ਆ ਉਹਨਾਂ ਦਾ ਤੇ ਬਹੁਤ ਵਧੀਆ ਸੂਟ ਰੈਡੀ ਕਰਦੇ ਨੇ। ਸੋ ਦੇਖੋ, ਕੱਪੜੇ ਸੁੱਕਣੇ ਪਾਏ ਹੋਏ ਨੇ ਮੈਂ। ਬਸ ਹੁਣ ਅਸੀਂ ਇਹਨਾਂ ਨੂੰ ਸਾਂਭ ਲਾਂਗੇ। ਤੇ ਮਾਰਨਿੰਗ ਟਾਈਮ ਦੇ ਸੁੱਕਣੇ ਪਾਏ ਹੋਏ ਆ। ਹਰਜੋਤ ਦੇ ਬਚਪਨ ਦੇ ਕੱਪੜੇ ਵੀ ਹੈਗੇ ਆ ਛੋਟੇ। ਤੇ ਆ ਦੇਖੋ, ਸਿਆਲ ਵਾਲੇ ਸਾਰੇ, ਤੇ ਕੁਛ ਇੱਥੇ ਟੀਨਾਂ ਉੱਪਰ ਪਾਏ ਹੋਏ ਨੇ। ਇਹ ਸਾਰੇ ਆਪਾਂ ਕੱਪੜੇ ਸੁਕਾਏ ਨੇ।
ਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਕੰਮ ਬਹੁਤ ਹੁੰਦੇ ਨੇ, ਕੰਮ ਕਰਨੇ ਕਿਹੜੇ ਸੌਖੇ ਨੇ, ਬਹੁਤ ਔਖੇ ਹੁੰਦੇ ਆ। ਇੱਕ ਤਾਂ ਧੁੱਪ ਬਾਹਲੀ ਹੁੰਦੀ।
ਸੋ ਅੱਜ ਦਾ ਵਲੋਗ ਇੱਥੋਂ ਤੱਕ ਹੀ ਆ ਜੀ। ਵਧੀਆ ਲੱਗਾ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਇੱਧਰ ਮੇਰੀ ਦਰਾਣੀ ਦਾ ਘਰ ਆ। ਇਹ ਤੋੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਦੀਆਂ ਕੋਠੇ ਤੇ।
ਸੋ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ ਜਾਂ ਵਲੋਗ ਦੇ ਨਾਲ। ਤੇ ਪਲੀਜ਼ ਵੱਧ ਤੋਂ ਵੱਧ ਸਾਡੇ ਵਲੋਗ ਸ਼ੇਅਰ ਕਰਿਆ ਕਰੋ, ਸਾਡੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਜੀ।
ਇਹ ਸਾਡੇ ਰੋਡ ਜਾਂਦਾ ਇੱਧਰ।
ਤੇ ਤੁਸੀਂ ਦੇਖ ਸਕਦੇ ਹੋ ਫਿਰ ਬਾਕੀ ਅੱਜ ਕੰਮ ਬਹੁਤ ਜ਼ਿਆਦਾ ਸੀ।
ਇਹ ਆਲਾ ਦੁਆਲਾ ਮਤਲਬ।
ਸੋ ਮਿਲਦੇ ਹਾਂ ਆਪਾਂ ਅਗਲੇ ਨੈਕਸਟ ਵਲੋਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਆਪਾਂ ਨੀਚੇ ਜਾਂਦੇ।